ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਤੁਹਾਡੇ ਨਾਲ ਰੂਬਰੂ ਹੋਣਗੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਪੂਰਵ ਪ੍ਰਦੇਸ਼ ਅਧਿਅਕਸ਼ ਔਰ ਪੂਰਵ ਚ ਮੈਂਬਰ ਰਾਜ ਸਭਾ ਰਹੇ ਆਦਰਨੀਯ ਸ਼ਵੇਤ ਮਲਿਕ ਜੀ। ਉਹਨਾਂ ਦੇ ਨਾਲ ਮੌਜੂਦ ਨੇ ਸਾਡੇ ਪ੍ਰਦੇਸ਼ ਦੇ ਮਹਾਮੰਤਰੀ ਆਦਰਨੀਯ ਰਕੇਸ਼ ਰਠੌਰ ਜੀ, ਸਾਡੇ ਪੂਰਵ ਮੰਤਰੀ ਆਦਰਨੀਯ ਸੇਖੜੀ ਸਾਹਿਬ, ਬਹੁਤ ਸਤਿਕਾਰਯੋਗ ਸਾਡੇ ਸੀਨੀਅਰ ਆਗੂ ਮਲਹੋਤਰਾ ਜੀ ਔਰ ਮੇਰੇ ਜ਼ਿਲ੍ਹੇ ਦੇ ਮਹਾਮੰਤਰੀ ਮੱਲੀ ਸਾਹਿਬ ਔਰ ਸਾਰੀ ਸਮੁੱਚੀ ਲੀਡਰਸ਼ਿਪ ਤੁਹਾਡੇ ਨਾਲ ਅੱਜ ਇਲੈਕਸ਼ਨ ਦੇ ਬਾਬਤ ਜੋ ਅੱਜ ਦਾ ਮਾਹੌਲ ਚੱਲ ਰਿਹਾ, ਅੱਜ ਜੋ ਪੰਜਾਬ 'ਚ ਹੋ ਰਿਹਾ, ਜਿਸ ਢੰਗ ਦੇ ਨਾਲ ਚੁਣਾਵ ਲੜੇ ਜਾ ਰਹੇ ਨੇ, ਇਹਨਾਂ ਸਾਰੇ ਟੌਪਿਕਾਂ ਤੇ ਗੱਲ ਕਰਨ ਦੇ ਲਈ ਆਦਰਨੀਯ ਸ਼ਵੇਤ ਮਲਿਕ ਜੀ ਤੁਹਾਡੇ ਨਾਲ ਗੱਲ ਕਰਨਗੇ। ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਤੁਹਾਡੇ ਰੂਬਰੂ ਹੋਣ।
ਯੋਗ ਪੱਤਰਕਾਰ ਬੰਧੂਓ, ਮਾਤਰ ਸ਼ਕਤੀ, ਮੈਂ ਤੁਹਾਡਾ ਹਾਰਦਿਕ ਧੰਨਵਾਦੀ ਹਾਂ ਕਿ ਤੁਸੀਂ ਅੱਜ ਆਪਣਾ ਕੀਮਤੀ ਸਮੇਂ ਕੱਢ ਕੇ ਤੇ ਇੱਥੇ ਸਾਡੇ 'ਚ ਆਏ ਹੋ ਵਿਚਾਰ ਕਰਨ। ਸੋ ਮੈਂ ਤੇ ਇੱਥੋਂ ਸ਼ੁਰੂ ਕਰਾਂਗਾ ਕਿ ਇਹ ਚੁਣਾਵ ਨਹੀਂ, ਇਹ ਇੱਕ ਸੱਚਾਈ ਔਰ ਬੁਰਾਈ ਦਾ ਸੰਘਰਸ਼ ਹੈ ਕਿ ਇੱਕ ਪਾਸੇ ਹੈ ਸਲੋਗਨ, "भारतीय जनता पार्टी के बढ़ते कदम, काम ज्यादा बातें कम", ਔਰ ਕਮ ਬੋਲਦਾ ਹੈ, ਕਿਉਂਕਿ ਸੁਭਾਗਸ਼ਾਲੀ ਹਾਂ ਅਸੀਂ ਕਿ ਸਾਡਾ ਜਿਹੜਾ ਸਵਰਨਿਮ ਖਜ਼ਾਨਾ ਹੈ, ਉਹ ਕਿਸੇ ਵੀ ਵਿਪਕਸ਼ੀ ਪਾਰਟੀ ਕੋਲ ਨਹੀਂ ਹੈ। ਸਾਡੇ ਜਿਹੜੇ ਸਵਰਨਿਮ ਖਜ਼ਾਨੇ ਦੇ ਰਤਨ ਨੇ ਸਾਡੇ ਪ੍ਰਧਾਨ ਮੰਤਰੀ, ਦੁਨੀਆ ਦੇ ਸਭ ਤੋਂ ਲੋਕਪ੍ਰਿਯ ਨੇਤਾ ਨਰਿੰਦਰ ਮੋਦੀ ਜੀ। ਕਥਨੀ ਤੇ ਕਰਨੀ ਇੱਕ ਹੈ। 2014 'ਚ ਇੱਕ ਵਾਰੀ ਪ੍ਰਧਾਨ ਮੰਤਰੀ ਬਣੇ, ਫਿਰ ਦੁਬਾਰਾ 2019 'ਚ ਪ੍ਰਧਾਨ ਮੰਤਰੀ ਬਣੇ, ਤੀਸਰੀ ਵਾਰੀ ਹੈਟ੍ਰਿਕ ਲਾ ਕੇ 2014 'ਚ ਪ੍ਰਧਾਨ ਮੰਤਰੀ ਬਣੇ। ਐਸੇ ਨੇਤਾ ਦੇ ਨੇਤਰਤਵ ਵਿੱਚ ਅਸੀਂ ਕੰਮ ਕਰ ਰਹੇ ਹਾਂ। ਸਾਡੇ ਰਾਸ਼ਟਰੀ ਅਧਿਅਕਸ਼ ਜਗਤ ਪ੍ਰਕਾਸ਼ ਨੱਡਾ ਜੀ ਔਰ ਭਾਰਤੀ ਜਨਤਾ ਪਾਰਟੀ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ, ਜਿਹਦੇ ਵਿੱਚ ਕਿ ਸਭ ਤੋਂ ਵੱਧ ਸਾਂਸਦ, ਸਭ ਤੋਂ ਵੱਧ ਵਿਧਾਇਕ, ਸਭ ਤੋਂ ਵੱਧ ਮੇਅਰ, ਸਭ ਤੋਂ ਵੱਧ ਸਰਪੰਚ, ਸਭ ਤੋਂ ਵੱਧ ਪੰਚ, ਔਰ ਉਸ ਪਾਰਟੀ ਦੇ ਪ੍ਰਤੀਨਿਧੀ ਨੇ ਜੀਵਨ ਗੁਪਤਾ ਜੀ, ਸਵੱਛ ਜੀਵਨ, ਭਾਰਤੀ ਜਨਤਾ party, party with a difference, ਕਿ ਸਵੱਛ ਨੇਤਰਤਵ ਔਰ ਸਵੱਛ ਕਾਰਜਕਰਤਾ, ਔਰ ਉਹਦੇ ਵਿੱਚ ਜੀਵਨ ਗੁਪਤਾ ਜੀ ਇੱਕ ਕਾਰਜਕਰਤਾ, ਕੋਈ ਪਰਿਵਾਰਵਾਦ ਨਹੀਂ। 34 ਸਾਲ ਤੋਂ ਜੀਵਨ ਗੁਪਤਾ ਜੀ ਸਾਡੇ ਪੱਛਮ ਵਿਧਾਨ ਸਭਾ ਉਪ ਚੁਣਾਵ ਤੋਂ ਪ੍ਰਤਿਆਸ਼ੀ ਜਿਹੜੇ ਨੇ, ਉਹ ਇੱਕ ਕਾਰਜਕਰਤਾ ਤੋਂ ਅੱਗੇ ਵਧੇ ਔਰ ਸਮਾਜ ਦੀ ਸੇਵਾ ਕਰਦੇ ਹੋਏ ਅੱਜ ਉਹ ਸਾਡੇ ਪ੍ਰਤਿਆਸ਼ੀ ਬਣੇ ਨੇ।
ਸੋ ਭਾਰਤੀ ਜਨਤਾ ਪਾਰਟੀ ਦਾ ਪਹਿਲੇ ਮੈਂ ਦੱਸਾਂਗਾ, ਮੈਂ ਤੇ ਵੈਸਟ ਸੀਟ ਤੋਂ ਸ਼ੁਰੂ ਹੋਵਾਂਗਾ, ਤੁਹਾਡੇ ਲੁਧਿਆਣੇ ਦੀ ਗੱਲ ਕਰਾਂਗਾ। ਜੇ ਮੈਂ ਬੋਲਣਾ ਸ਼ੁਰੂ ਕਰਾਂ ਦੇਸ਼ ਦੇ ਉੱਤੇ, ਤੇ ਮੈਂ ਸਮਝਣਾ ਰਾਤ ਪੈ ਜਾਏਗੀ, ਇੰਨੀ ਉਪਲਬਧੀ ਹੈ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੀ। ਲੁਧਿਆਣੇ ਦਾ ਰੇਲਵੇ ਸਟੇਸ਼ਨ ਵਿਸ਼ਵ ਸਤਰੀय ਕੌਣ ਬਣਾ ਰਿਹਾ ਹੈ? ਭਾਰਤੀ ਜਨਤਾ ਪਾਰਟੀ, ਮੋਦੀ ਜੀ ਦੀ ਸਰਕਾਰ। ਲੁਧਿਆਣੇ ਦੇ ਵਿੱਚ ਇੱਕ ਇੰਟਰਨੈਸ਼ਨਲ ਲੈਵਲ ਦਾ ਜਿਹੜਾ ਏਅਰਪੋਰਟ ਬਣਨ ਜਾ ਰਿਹਾ ਹੈ, ਉਹ ਕੌਣ ਬਣਾ ਰਿਹਾ ਹੈ? ਏਅਰ ਟਰੈਵਲ ਦੀ ਸੁਵਿਧਾ ਕੌਣ ਦੇਣ ਜਾ ਰਹੇ? ਉਹ ਮੋਦੀ ਜੀ ਦੀ ਸਰਕਾਰ, ਭਾਰਤੀ ਜਨਤਾ ਪਾਰਟੀ। ਲੁਧਿਆਣੇ ਦੇ ਵਿੱਚ ਜਿਹੜਾ ਸੜਕਾਂ ਦਾ ਨਿਰਮਾਣ ਹੋਇਆ, ਐਲੀਵੇਟਿਡ ਰੋਡਸ ਬਣੀਆਂ, ਫਲਾਈਓਵਰਸ ਬਣੇ ਔਰ ਜਿੰਨਾ ਵਿਕਾਸ ਹੋਇਆ, ਉਹ ਸਮਾਰਟ ਸਿਟੀ ਪ੍ਰੋਜੈਕਟ, ਉਹ ਵੀ ਕਿਹਨੇ ਕਰਵਾਇਆ? ਮੋਦੀ ਜੀ ਦੀ ਸਰਕਾਰ, ਭਾਰਤੀ ਜਨਤਾ ਪਾਰਟੀ। ਔਰ ਉਸ ਤੋਂ ਬਾਅਦ ਅੱਜ ਸਾਨੂੰ ਗੌਰਵ ਹੀ ਹੈ ਕਿ ਪੰਜਾਬ ਵਿੱਚ ਪਹਿਲੀ ਵਾਰੀ ਮੋਦੀ ਜੀ ਦੀ ਸਰਕਾਰ ਨੇ ਇੰਡੀਅਨ ਇੰਸਟੀਚਿਊਟ ਆਫ ਮੈਨੇਜਮੈਂਟ ਦਿੱਤਾ, ਆਈਆਈਐਮ। 70 ਸਾਲ ਤੱਕ ਇਹ ਨਹੀਂ ਸੀ ਮਿਲੀਆਂ ਉਪਲਬਧੀਆਂ। ਮੈਂ ਯਾਦ ਕਰਾਵਾਂਗਾ ਕਾਂਗਰਸ ਔਰ ਵਿਪਕਸ਼ੀ ਪਾਰਟੀਆਂ ਦਾ ਕੁਸ਼ਾਸਨ। ਪਹਿਲਾ ਆਈਆਈਟੀ ਕਿਹਨੇ ਦਿੱਤਾ? Indian institute of technology, Modi ji ਦੀ ਸਰਕਾਰ ਨੇ। ਪਹਿਲਾ ਏਮਸ ਕਿਹਨੇ ਦਿੱਤਾ ਬਠਿੰਡਾ ਦਾ, All India Institute of Management, Modi ji ਦੀ ਸਰਕਾਰ ਨੇ। ਪਹਿਲੀ ਸੈਂਟਰਲ ਯੂਨੀਵਰਸਿਟੀ ਕਿਹਨੇ ਦਿੱਤੀ? ਮੋਦੀ ਜੀ ਦੀ ਸਰਕਾਰ ਨੇ। ਫਿਰੋਜ਼ਪੁਰ ਵਿੱਚ ਪਹਿਲਾ ਜਿਹੜਾ ਸੈਟੇਲਾਈਟ ਹਸਪੀਟਲ ਹੈ ਪੀਜੀਆਈ ਦਾ, Post Graduate Institute of Medical Sciences, ਉਹ ਕਿਹਨੇ ਦਿੱਤਾ? ਮੋਦੀ ਜੀ ਦੀ ਸਰਕਾਰ ਨੇ। ਔਰ ਆਉਣ ਵਾਲੇ ਭਵਿੱਖ ਦੇ ਵਿੱਚ ਵੀ ਜੋ ਅੱਜ ਯੋਜਨਾਵਾਂ ਚੱਲ ਰਹੀਆਂ, ਆਯੁਸ਼ਮਾਨ ਲੈ ਲਓ ਚਾਹੇ, ਜਿਹੜੀ ਕਿ ਸਭ ਤੋਂ ਵੱਡੀ ਮੁਫਤ ਸਿਹਤ ਬੀਮਾ ਯੋਜਨਾ ਹੈ ਮੋਦੀ ਜੀ ਦੀ, ਮੁਫਤ ਅਨਾਜ ਦੀ 80 ਕਰੋੜ ਦੇਸ਼ ਵਾਸੀਆਂ ਨੂੰ ਯੋਜਨਾ ਮੋਦੀ ਜੀ ਦੀ। ਤੁਹਾਡੇ ਇਸ ਸ਼ਹਿਰ ਦੀ ਕੇਵਲ ਇੰਡਸਟਰੀ ਦੀ, ਵਪਾਰ ਦੀ ਕਿਸੇ ਨੇ ਫਿਕਰ ਕੀਤੀ ਤੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਮਾਈਕਰੋ ਸਮਾਲ ਜਿਹੜੀ MSME and large MSME industry ਹੈ, ਉਹਨੇ ਹੀ ਸਿਰਫ ਬੈਨੀਫਿਟ ਦਿੱਤੇ ਨੇ, ਸਬਸਿਡੀਜ਼ ਦਿੱਤੀਆਂ। ਸੋ ਉਹ ਵੀ ਕ੍ਰੈਡਿਟ ਜਾਂਦਾ ਹੈ ਪ੍ਰਧਾਨ ਮੰਤਰੀ ਮੋਦੀ ਜੀ ਦੀ ਸਰਕਾਰ ਨੂੰ। ਇਸੇ ਤਰ੍ਹਾਂ ਜਿਹੜੀ ਜੀਐਸਟੀ ਦੀ ਸੁਵਿਧਾ ਮਿਲੀ ਵਪਾਰ ਪ੍ਰਫੁੱਲਤ ਕਰਨ ਦੇ ਲਈ, ਵਨ ਨੇਸ਼ਨ ਵਨ ਟੈਕਸ, ਕੋਈ ਬੈਰੀਅਰ ਨਹੀਂ, ਕੋਈ ਭ੍ਰਸ਼ਟਾਚਾਰ ਨਹੀਂ, ਕਿਹਨੇ ਦਿੱਤੀ? ਮੋਦੀ ਜੀ ਦੀ ਸਰਕਾਰ ਨੇ। ਸੋ ਉਸ ਲਿਹਾਜ਼ ਦੇ ਨਾਲ ਸਰਵ ਸੁਵਿਧਾ ਸੰਪੰਨ ਜੀਵਨ, ਵਿਕਸਿਤ ਭਾਰਤ, ਵਿਕਸਿਤ ਪੰਜਾਬ ਔਰ ਵਿਕਸਿਤ ਲੁਧਿਆਣੇ ਦਾ ਸੁਪਨਾ ਕਿਹਨੇ ਦਿੱਤਾ ਹੈ? ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ। ਔਰ ਆਤਮ ਨਿਰਭਰ ਭਾਰਤ, ਆਤਮ ਨਿਰਭਰ ਪੰਜਾਬ, ਆਤਮ ਨਿਰਭਰ ਲੁਧਿਆਣੇ ਦਾ ਨਾਰਾ ਕਿਹਨੇ ਦਿੱਤਾ ਹੈ? ਪ੍ਰਧਾਨ ਮੰਤਰੀ ਮੋਦੀ ਜੀ ਨੇ। ਸੋ ਉਸ ਲਿਹਾਜ਼ ਦੇ ਨਾਲ ਜੀਵਨ ਗੁਪਤਾ ਜੀ ਸਾਡੇ ਪ੍ਰਤਿਆਸ਼ੀ ਨੇ। ਹੁਣ ਆ ਗਈ ਆਮ ਆਦਮੀ ਪਾਰਟੀ ਔਰ ਕਾਂਗਰਸ, ਤੇ ਮੈਨੂੰ ਯਾਦ ਆ ਗਿਆ ਕਿ ਦੋਨੋਂ ਪਾਰਟੀਆਂ ਲਈ "हर शाख पे उल्लू बैठा है, अंजामे गुलिस्तां क्या होगा।"
ਪੰਜਾਬ ਨੂੰ ਲੁੱਟਿਆ ਵੀ, ਪੰਜਾਬ ਨੂੰ ਕੁੱਟਿਆ ਵੀ ਉਹ ਆਮ ਆਦਮੀ ਪਾਰਟੀ ਨੇ ਵੀ ਔਰ ਕਾਂਗਰਸ ਨੇ ਵੀ। ਅੱਜ ਪੰਜਾਬ ਦੇ ਲੋਕਾਂ ਦਾ ਲੱਕ ਤੋੜਤਾ ਹੈ ਭਗਵੰਤ ਮਾਨ ਜੀ ਦੀ ਇਸ ਆਮ ਆਦਮੀ ਪਾਰਟੀ ਸਰਕਾਰ ਨੇ, ਗੁੰਮਰਾਹ ਪਾਰਟੀ ਸਰਕਾਰ ਨੇ। ਇਹਨਾਂ ਦਾ ਰਾਸ਼ਟਰੀ ਨੇਤਾ ਹੀ ਗੁੰਮਰਾਹ ਕਰਨ ਵਾਲਾ ਕੇਜਰੀਵਾਲ ਅੰਨਾ ਹਜ਼ਾਰੇ ਜੀ ਦੇ ਅੰਦੋਲਨ ਚੋਂ ਨਿਕਲਿਆ, ਝੂਠ ਬੋਲ ਕੇ ਸਰਕਾਰ ਬਣਾ ਲਈ ਦਿੱਲੀ ਦੇ ਵਿੱਚ। ਔਰ ਸਭ ਤੋਂ ਵਾਅਦਾ ਖਿਲਾਫੀ ਜੇ ਕਿਸੇ ਨੇ ਦੁਨੀਆ ਦਾ ਸਭ ਤੋਂ ਝੂਠਾ ਇਨਸਾਨ ਹੈ ਤੇ ਉਹ ਅਰਵਿੰਦ ਕੇਜਰੀਵਾਲ, ਰਾਸ਼ਟਰੀ ਅਧਿਅਕਸ਼ ਆਮ ਆਦਮੀ ਪਾਰਟੀ, ਜਿਹਦੇ ਕੈਂਡੀਡੇਟ ਬਾਰੇ ਵੀ ਮੈਂ ਗੱਲ ਕਰਾਂਗਾ। ਸੋ ਉਹ ਕੇਜਰੀਵਾਲ ਜਿਹਨੇ ਕਿਹਾ ਸੀਗਾ ਕਿ ਮੈਂ ਸਿਰਫ ਦੋ ਕਮਰਿਆਂ ਦੇ ਮਕਾਨ ਵਿੱਚ ਰਵਾਂਗਾ, ਸ਼ੀਸ਼ ਮਹਿਲ ਬਣਾ ਲਿਆ, ਵੈਗਨ ਆਰ ਕਾਰ ਲੈ ਲਈ, ਲੋਕਾਂ ਨੂੰ ਗੁੰਮਰਾਹ ਕਰਕੇ ਹੁਣ ਇਸ ਵੇਲੇ ਸਭ ਤੋਂ ਮਹਿੰਗੀਆਂ ਕਾਰਾਂ 'ਚ ਪਹੁੰਚ ਗਏ। ਔਰ ਜਿਹੜਾ ਇੱਕ ਸਾਂਸਦ ਦਾ ਬੰਗਲਾ ਹੈ, ਕਿਉਂਕਿ ਬੰਗਲੇ ਦੇ ਬਿਨਾਂ ਤੇ ਉਹਨੂੰ ਖਾਸ ਆਦਮੀ ਰਹਿ ਹੀ ਨਹੀਂ ਸਕਦੇ ਅਰਵਿੰਦ ਕੇਜਰੀਵਾਲ। ਮਿੱਤਲ ਜੀ ਜਿਹੜੇ ਅਸ਼ੋਕ ਮਿੱਤਲ ਸਾਂਸਦ ਨੇ, ਉਹ ਬੰਗਲਾ ਤੇ ਆਪਣੇ ਲਈ ਬਣਾਉਂਦੇ ਰਹੇ ਸਾਂਸਦ, ਗ੍ਰਹਿ ਪ੍ਰਵੇਸ਼ ਅਰਵਿੰਦ ਕੇਜਰੀਵਾਲ ਕਰ ਗਏ। ਔਰ ਜਿਹੜਾ ਹਰਭਜਨ ਸਿੰਘ ਐਮਪੀ ਦਾ ਬੰਗਲਾ ਹੈ, ਉੱਥੇ ਮਨੀਸ਼ ਸਿਸੋਦੀਆ ਖਾਸ ਆਦਮੀ ਗ੍ਰਹਿ ਪ੍ਰਵੇਸ਼ ਕਰ ਗਏ। ਅੱਜ ਉਹਨਾਂ ਦਾ ਕੈਂਡੀਡੇਟ ਕੌਣ ਹੈ? ਸੰਜੀਵ ਅਰੋੜਾ। ਮੈਂ ਤਾਂ ਸਮਝਦਾ ਸੀ ਭਗਵੰਤ ਮਾਨ ਜੀ ਕਮੇਡੀਅਨ ਨੇ, ਚਲੋ ਕਾਮੇਡੀ ਕਰਨ, ਉਹ ਤਾਂ ਪ੍ਰੋਫੈਸ਼ਨ ਸੀ। ਇਹ ਸੰਜੀਵ ਅਰੋੜਾ ਜੀ ਇੰਡਸਟਰੀਲਿਸਟ ਤੋਂ ਕਮੇਡੀਅਨ ਕਦੋਂ ਤੋਂ ਬਣ ਗਏ? ਮੈਂ ਬੋਰਡ ਪੜ੍ਹਿਆ, "आने वाले 1.5 वर्ष विकास करूंगा।" 6 ਮਹੀਨੇ ਤੇ ਹੈਗੇ ਨੇ, ਕੋਡ ਆਫ ਕੰਡਕਟ ਇੱਕ ਵਰਸ਼ ਰਹਿ ਗਿਆ। ਮੈਨੂੰ ਇਹ ਦੱਸੋ ਸੰਜੀਵ ਅਰੋੜਾ ਜੀ ਕਿ ਤੁਸੀਂ ਝੂਠੀ ਬਰਾਦਰੀ, ਝੂਠੀ ਆਮ ਆਦਮੀ ਪਾਰਟੀ ਦੇ ਝੂਠੇ ਪ੍ਰਤੀਨਿਧੀ ਹੋ। ਤੁਸੀਂ 3 ਸਾਲ ਤੋਂ ਮੈਂਬਰ ਪਾਰਲੀਮੈਂਟ ਹੋ, ਤੁਸੀਂ ਕਿਉਂ ਨਹੀਂ ਵਿਕਾਸ ਕੀਤਾ? 3.5 ਸਾਲ ਤੋਂ ਤੁਹਾਡੀ ਭਗਵੰਤ ਮਾਨ ਸਰਕਾਰ ਹੋ ਰਹੀ ਹੈ, ਤੁਸੀਂ ਕਿਉਂ ਨਹੀਂ ਵਿਕਾਸ ਕੀਤਾ? ਤੁਸੀਂ ਤੇ ਤੁਹਾਡੇ ਮੁੱਖ ਮੰਤਰੀ, ਤੁਹਾਡੀ ਆਮ ਆਦਮੀ ਪਾਰਟੀ ਕੁੰਭਕਰਨ ਦੀ ਨੀਂਦ ਸੁੱਤੀ ਸੀ ਕਿ ਤੁਸੀਂ ਹੁਣ ਕਹਿੰਦੇ ਹੋ करेंगे, ਅੱਗੇ करेंगे ਭਵਿੱਖ 'ਚ। ਜਿਹਨੇ ਪਹਿਲੇ ਕੁਝ ਨਹੀਂ ਕੀਤਾ, ਉਹ ਹੁਣ ਕੀ ਕਰਨਗੇ? ਮੈਂ ਤੁਹਾਨੂੰ ਇੱਕ ਦੱਸਣਾ, ਜਿਹੜੇ ਸਵਰਗਵਾਸੀ ਗੋਗੀ ਜੀ ਨੇ, ਜਿਨ੍ਹਾਂ ਦੇ ਕਰਕੇ ਉਪਚੁਣਾਵ ਹੋਇਆ, ਉਹਨਾਂ ਦੀ ਅੰਤਰਆਤਮਾ ਜੀਵਿਤ ਸੀਗੀ। ਅਸੀਂ ਦੇਖਿਆ ਕਿ ਇੱਕ ਇਨੌਗਰਲ ਸਟੋਨ, ਜਿਹਦੇ 'ਚ ਸ਼ਾਇਦ ਉਹਨਾਂ ਦੇ ਵੱਡੇ ਨੇਤਾਵਾਂ ਨੇ ਉਹ ਇਨੌਗਰੇਸ਼ਨ ਕੀਤਾ ਤੇ ਗੋਗੀ ਜੀ ਦਾ ਛੋਟਾ ਜਿਹਾ ਨਾਂ ਸੀ ਵਿਧਾਇਕ ਦਾ, ਉਹਨਾਂ ਨੇ ਰੋਡ ਲੈ ਕੇ ਇਨੌਗਰਲ ਸਟੋਨ ਤੋੜਿਆ। प्रत्यक्ष को प्रमाण की आवश्यकता नहीं होती। ਪ੍ਰਮਾਣ ਤੇ ਉਹਨਾਂ ਦੀ ਪਾਰਟੀ ਦੇ ਐਮਐਲਏ ਨੇ ਦੇ ਦਿੱਤਾ। ਉਹਨੇ ਕਿਹਾ, ਮੇਰੀ ਅੰਤਰ ਆਤਮਾ ਤੇ ਬੋਝ ਆ, ਮੈਂ ਝੂਠੀ ਪਾਰਟੀ ਦਾ ਐਮਐਲਏ ਸਿੱਧ ਹੋ ਗਿਆ ਵਾਂ, ਇਹ ਝੂਠਾ ਪੱਥਰ ਲੱਗਾ ਹੈ, ਕੋਈ ਵਿਕਾਸ ਨਹੀਂ ਹੋਇਆ, ਮੈਂ ਆਪ ਹੀ ਆਪਣਾ ਪੱਥਰ ਤੋੜ ਰਿਹਾ। ਇਸ ਤੋਂ ਵੱਡਾ ਆਮ ਆਦਮੀ ਪਾਰਟੀ ਦਾ ਜਿਹੜਾ ਕੁਸ਼ਾਸਨ ਹੈ, ਕੀ ਹੋ ਸਕਦਾ ਹੈ? ਔਰ ਉਹਨਾਂ ਦਾ ਇਹ ਜਿਹੜਾ ਵਿਧਾਇਕ ਬਣਨ ਜਾ ਰਿਹਾ ਹੈ, ਜਿਹਨੇ ਅੱਜ ਤੱਕ ਕੁਝ ਨਹੀਂ ਕੀਤਾ, ਔਰ ਉਹ ਭਵਿੱਖ 'ਚ ਕੀ ਕਰੇਗਾ, ਉਹ ਤੇ ਉਪਲਬਧ ਹੀ ਨਹੀਂ ਹੈ, ਕਿਸੇ ਨੂੰ ਮਿਲਦਾ ਹੀ ਨਹੀਂ। ਮੈਨੂੰ ਜਾਣਕਾਰੀ ਮਿਲੀ, ਰਹਿੰਦਾ ਵੀ ਗੁੜਗਾਂਵ ਜਾਂ ਦਿੱਲੀ ਹੈ। ਤੇ ਐਸੇ ਪ੍ਰਤੀਨਿਧੀ ਆਮ ਆਦਮੀ ਪਾਰਟੀ ਦਾ ਕੁਸ਼ਾਸਨ, ਮੈਂ ਯਾਦ ਕਰਾਵਾਂਗਾ ਇਹਨਾਂ ਦੇ ਵਾਅਦੇ।
ਇਹ ਭ੍ਰਸ਼ਟਾਚਾਰੀ ਗੁੰਮਰਾਹ ਪਾਰਟੀ ਆਮ ਆਦਮੀ ਪਾਰਟੀ ਨੇ ਉਹ ਖਤਮ ਕਰਤਾ ਜੋ ਮੋਦੀ ਜੀ ਨੇ ਪ੍ਰੋਜੈਕਟ ਦਿੱਤਾ ਸੀਗਾ। ਇਹ ਜਿਹੜੀ ਆਮ ਆਦਮੀ ਪਾਰਟੀ ਹੈ, ਇਹਨਾਂ ਨੇ ਜਿੱਥੇ ਬਿਜਲੀ ਦੇ ਰੇਟ ਘਟਾਉਣ ਦਾ ਵਾਅਦਾ ਕੀਤਾ ਸੀ, ਕਈ ਵਾਰੀ ਬਿਜਲੀ ਦੇ ਰੇਟ ਵੱਧ ਗਏ। ਹਾਲਾਂਕਿ 3 ਰੁਪਏ ਪਰ ਯੂਨਿਟ ਸਬਸਿਡੀ ਮਿਲਦੀ ਸੀ ਬਿਜਲੀ ਤੇ, ਉਹ ਇਹਨਾਂ ਨੇ ਵਾਪਸ ਲੈ ਲਈ ਸਬਸਿਡੀ। ਔਰ ਅੱਜ ਚੁਣਾਵ ਦੇ ਵਿੱਚ ਅਸੀਂ ਦੇਖ ਲਿਆ ਤੇ ਰਹਿ ਗਏ ਕਿ ਇੱਥੇ ਜਿੰਨੇ ਪਾਵਰ ਕੱਟ ਹੈ, ਤੁਸੀਂ ਬਿਜਲੀ ਵੀ ਮਹਿੰਗੀ ਕਰਤੀ ਤੇ ਬਿਜਲੀ ਦੇ ਹੀ ਨਹੀਂ ਰਹੇ। ਲੋਕ ਤਰਾਹੀ ਤਰਾਹੀ ਕਰ ਰਹੇ ਨੇ। 48 ਡਿਗਰੀ ਇਸ ਵੇਲੇ ਟੈਂਪਰੇਚਰ ਹੋਇਆ ਹੈ ਔਰ ਪੰਜਾਬ ਜਿਹੜਾ ਹੈ ਉਹ ਇਸ ਵੇਲੇ ਗਰਮੀ ਦੀ ਮਾਰ ਝੇਲ ਰਿਹਾ। ਇਹਨਾਂ ਨੇ ਬਿਜਲੀ, ਇਹਨਾਂ ਦੇ ਪਾਵਰ ਕੱਟਸ ਜਿਹੜੇ ਨੇ ਉਹ ਚੱਲ ਰਹੇ ਨੇ। ਅੱਜ ਮੈਂ ਯਾਦ ਕਰਾਵਾਂਗਾ ਆਮ ਆਦਮੀ ਪਾਰਟੀ ਨੂੰ ਕਿ ਇਹਨਾਂ ਨੇ ਕਿਹਾ ਸੀ ਫ੍ਰੀ ਵਾਈਫਾਈ, ਕਿਸੇ ਨੂੰ ਨਹੀਂ ਮਿਲਿਆ ਫ੍ਰੀ ਵਾਈਫਾਈ। ਇਹਨਾਂ ਨੇ ਕਿਹਾ ਸੀ 5 ਰੁਪਏ 'ਚ ਭੋਜਨ ਦਿਆਂਗੇ ਹਰ ਇੱਕ ਨੂੰ, ਰਸੋਈ ਖੋਲਾਂਗੇ, ਕੋਈ ਰਸੋਈ 5 ਰੁਪਏ ਵਾਲੀ ਨਹੀਂ ਖੁੱਲੀ, ਉਹ ਵੀ ਝੂਠਾ ਵਾਅਦਾ ਸਿੱਧ ਹੋਇਆ। ਔਰ ਇਸ ਲਈ ਆਈ ਹੈ ਕਿ ਉਸ ਮੈਨੂੰ ਤੇ ਲੱਗਦਾ, ਕਿਸੇ ਲਈ ਲੱਗਦਾ ਹੈ ਮੈਨੂੰ ਕਿ ਸੰਜੀਵ ਜੀ ਵੀ ਰਾਤੀ ਪ੍ਰਾਰਥਨਾ ਕਰਦੇ ਹੋਣਗੇ, ਹੇ ਪਰਮਾਤਮਾ ਮੈਨੂੰ ਹਰਵਾ ਦੇ, ਮੇਰੀ ਲੋਕ ਸਭਾ ਰਾਜ ਸਭਾ ਦੀ ਸੀਟ ਤੇ ਗ੍ਰਹਿਣ ਬਣ ਕੇ ਸ਼ਾਇਦ ਕੇਜਰੀਵਾਲ ਆਉਣ ਵਾਲੇ ਨੇ, ਤੇ ਇਸ ਗ੍ਰਹਿਣ ਤੋਂ ਮੈਨੂੰ ਮੁਕਤੀ ਦਵਾ ਦੇ, ਮੈਨੂੰ ਬਚਾ ਦੇ, ਮੈਨੂੰ ਹਰਵਾ ਦੇ, ਜੀਵਨ ਗੁਪਤਾ ਜੀ ਨੂੰ ਜਿਤਾ ਦੇ। ਮੈਂ ਸਹੀ ਕਹਿ ਰਿਹਾ ਕਿ ਉਹਨਾਂ ਦੀ ਤੇ ਬਲੀ ਚੜ ਰਹੀ ਹੈ ਕਿ ਉਹਨਾਂ ਨੂੰ, ਕਿਉਂਕਿ ਬੰਗਲੇ ਵੀ ਖੋਹ ਲਏ ਐਮਪੀਆਂ ਦੇ, ਔਰ ਫਿਰ ਪੰਜਾਬ ਦੇ ਨਾਲ ਐਡਾ ਵੱਡਾ ਧੱਕਾ, 80% ਐਮਪੀ ਬਾਹਰਲੇ, ਸੰਦੀਪ ਪਾਠਕ ਬਾਹਰਲੇ, ਵਿਕਰਮਜੀਤ ਸਾਹਨੀ ਬਾਹਰਲੇ, ਉਸ ਤੋਂ ਬਾਅਦ ਰਾਘਵ ਚੱਢਾ ਬਾਹਰਲਾ, ਸੰਜੇ ਸਿੰਘ ਬਾਹਰਲਾ, ਔਰ ਅੱਜ ਜਿਹੜੇ ਕੋ ਬਚੇ ਨੇ, ਹੁਣ ਇਹ ਸੰਜੀਵ ਦੀ ਬਲੀ ਜਿਹੜੀ ਚੜਨ ਲੱਗੀ ਹੈ। ਸੋ ਪੰਜਾਬ, ਅੱਛਾ, ਹੁਣ ਜਿਹੜੀ ਨਕਾਰੀ ਹੋਈ ਭ੍ਰਸ਼ਟਾਚਾਰੀ ਦਿੱਲੀ ਦੀ ਫੌਜ ਹੈ, ਉਹ ਸਾਰੀ ਪੰਜਾਬ ਦੇ ਉੱਤੇ ਟੁੱਟ ਪਈ ਹੈ। ਚੇਅਰਮੈਨ ਦਿੱਲੀ ਦੇ ਬਣ ਰਹੇ ਨੇ। ਮੈਂ ਪੁੱਛਣਾ ਚਾਹਨਾ ਕਿ ਪੰਜਾਬ ਦੀ ਜਿਹੜੀ ਉਹਨਾਂ ਦਾ ਖਰਚਾ ਹੈ, ਆਜੀਵਨ ਰਾਜਨੀਤੀ ਤੋਂ ਇਹਨਾਂ ਦਾ ਵਿਸ਼ਰਾਮ ਹੋ ਜਾਣਾ ਹੈ, ਵਨਵਾਸ ਹੋ ਜਾਣਾ ਆਮ ਆਦਮੀ ਪਾਰਟੀ ਦਾ, ਪਰ ਪੰਜਾਬ ਦੇ ਭਵਿੱਖ ਦਾ ਖਿਲਵਾੜ ਕਰਤਾ ਇਹਨਾਂ ਨੇ। ਦੀਮਕ ਬਣ ਕੇ ਪੰਜਾਬ ਨੂੰ ਚੱਟ ਗਏ ਨੇ ਔਰ ਬਾਕੀ ਕਸਰ ਇਹਨਾਂ ਨੇ ਆਉਣ ਵਾਲੇ ਇੱਕ ਸਾਲ ਵਿੱਚ ਖਤਮ ਕਰ ਦੇਣੀ ਹੈ। ਸੋ ਅੱਜ ਮੈਂ ਹੋਰ ਫਿਗਰ ਦਿਆਂਗਾ, ਇੱਕੋ ਹੀ ਪਾਰਟੀ ਪੰਜਾਬ ਵਿੱਚ ਵੱਧ ਰਹੀ ਹੈ, ਉਹ ਹੈ ਭਾਰਤੀ ਜਨਤਾ ਪਾਰਟੀ। ਸਾਡਾ ਵੋਟ ਸ਼ੇਅਰ 2024 ਦੀ ਲੋਕ ਸਭਾ ਵਿੱਚ 8% ਤੋਂ 19% ਵੱਧ ਗਿਆ। ਔਰ ਸਾਡਾ ਜਿਹੜੀਆਂ ਸੀਟਾਂ ਅਸੀਂ 2022 ਚ ਗੁੰਮਰਾਹ ਪਾਰਟੀ ਦੀ ਗੁੰਮਰਾਹਪੁਰ ਇਲੈਕਸ਼ਨ ਸੀਗਾ, ਸਾਨੂੰ ਦੋ ਵਿਧਾਨ ਸਭਾ ਸੀਟਾਂ ਅਸੀਂ ਜਿੱਤੀਆਂ ਸੀ। 2024 ਦੇ ਚੁਣਾਵ ਵਿੱਚ 23 ਵਿਧਾਨ ਸਭਾ ਸੀਟਾਂ ਅਸੀਂ ਜਿੱਤ ਲਈਆਂ। ਸੋ ਉਸ ਲਿਹਾਜ਼ ਦੇ ਨਾਲ ਇਹ ਫਿਗਰਸ ਬੋਲ ਰਹੀਆਂ ਕਿ ਭਵਿੱਖ ਜਿਹੜਾ ਹੈ ਉਹ ਭਾਰਤੀ ਜਨਤਾ ਪਾਰਟੀ ਦਾ ਵਧਿਆ, ਜਦ ਕਿ ਆਮ ਆਦਮੀ ਪਾਰਟੀ ਦਾ ਵੋਟ ਸ਼ੇਅਰ ਘਟ ਕੇ 26% ਆ ਗਿਆ। ਜਿਹੜੇ 92 ਐਮਐਲਏ ਆਮ ਆਦਮੀ ਪਾਰਟੀ ਦੇ ਜਿੱਤੇ ਸੀ, ਉਹ 51 ਹੀ ਰਹਿ ਗਏ, ਅੱਧੇ ਐਮਐਲਏ ਸਾਫ਼ ਹੋ ਗਏ। ਲੋਕ ਸਭਾ 13 ਚੋਂ ਕੇਵਲ ਤਿੰਨ ਸੀਟਾਂ ਜਿਹੜੀਆਂ ਸੀਗੀਆਂ, ਉਹ ਆਮ ਆਦਮੀ ਪਾਰਟੀ ਨੂੰ ਮਿਲੀਆਂ। ਸੋ ਕਲੀਅਰ ਸੰਕੇਤ ਹੈ ਕਿ ਆਮ ਆਦਮੀ ਪਾਰਟੀ ਦਾ ਪਤਨ ਹੋ ਰਿਹਾ ਹੈ, ਪਤਨ ਹੋਏਗਾ। ਔਰ ਇਸ ਜਿਹੜੀ ਮਿਸ ਗਵਰਨੈਂਸ ਕਰਨ ਵਾਲੀ ਪਾਰਟੀ ਹੈ, ਜਿਹਨੇ ਕਿ ਪੰਜਾਬ ਨੂੰ ਬਰਬਾਦ ਕਰ ਦਿੱਤਾ ਹੈ। ਅੱਜ ਆਮ ਆਦਮੀ ਸੁਰੱਖਿਅਤ ਨਹੀਂ ਹੈ। ਅੱਜ ਭਗਵੰਤ ਮਾਨ ਮਾਫੀਆ ਰਾਜ ਦੇ ਅਧੀਨ ਕੰਮ ਕਰ ਰਹੇ ਨੇ, ਡਰੱਗ ਮਾਫੀਆ।